ਸੁਖਬੀਰ ਬਾਦਲ ਕੱਲ੍ਹ ਆਏ, ਸੁਖਬੀਰ ਬਾਦਲ ਸਾਹਿਬ ਤੇ ਉਹ ਤੋਂ ਪੁਲ ਤੋਂ ਬਿਆਨ ਦੇ ਕੇ ਮੁੜ ਗਏ।
ਕਰੀ ਬਣਾਏ ਨਾਹੇ
ਜਾਖੜ ਸਾਹਿਬ ਗਏ, ਜਿੱਥੇ ਤੱਕ ਪਾਣੀ ਸੀ ਉੱਥੇ ਤੱਕ ਗਏ, ਉੱਥੇ ਮੀਡੀਆ ਇਕੱਠਾ ਕੀਤਾ, ਬਿਆਨ ਦਿੱਤਾ ਤੇ ਵਾਪਸ ਚਲੇ ਗਏ।
ਖੜਗ ਸਿੰਘ ਯੋਧ
ਇਹ ਜਿਹੜੀ ਮਜਬੂਰੀ ਇਹਨਾਂ ਦੀ ਬਣੀ ਆ ਨਾ ਵੀ ਸਾਨੂੰ ਮਤਲਬ ਲੋਕਾਂ ਦੇ ਜਾਣਾ ਪੈਣਾ, ਤੇ ਜਿਹੜੇ ਜਾ ਕੇ ਤੇ ਬਿਆਨ ਦੇ ਕੇ ਤੇ ਵਾਪਸ ਮੁੜ ਜਾਂਦੇ, ਤੇ ਇਹਦੇ ਨਾਲੋਂ ਬੈਟਰ ਸੀ ਵੀ ਜੇ ਪਤਾ ਹੈ ਤੁਹਾਨੂੰ ਉੱਥੇ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ, ਤੁਸੀਂ ਸਗੋਂ ਜਿੰਨਾ ਤੁਹਾਡੇ ਕੋਲ ਸਰਮਾਇਆ ਰਿਸੋਰਸਿਸ ਨੇ, ਤੁਸੀਂ ਜ਼ਰੂਰਤ ਦੀਆਂ ਚੀਜ਼ਾਂ ਲੈ ਕੇ ਪਹੁੰਚਦੇ ਤੇ ਆ ਕੇ ਲੋਕਾਂ ਨੂੰ ਕਹਿੰਦੇ ਕਿ ਭਾਈ ਇਹਨੂੰ ਵਰਤੋ, ਬੇਸ਼ੱਕ ਤੁਸੀਂ ਫਿਰ ਘਰ ਚਲ ਜਾਂਦੇ। ਪਰ ਜਿਹੜੀ ਇੱਕ ਮੌਕਾ ਜਿਹਾ ਬਣ ਗਿਆ ਨਾ ਵੀ ਨਹੀਂ ਹਰ ਬੰਦੇ ਦਾ ਯਾਰ ਹੁਣ ਜਾਣਾ ਜ਼ਰੂਰੀ ਹੈ, ਜੇ ਨਾ ਗਏ ਤੇ ਲੋਕ ਗਾਲਾਂ ਕੱਢਣਗੇ, ਜਿਹੜੀ ਡਰ ਦੀ ਪੋਲਿਟਿਕਸ ਹੈ ਇਹਨਾਂ ਲੋਕਾਂ ਦੀ, ਇਹ ਖਤਰਨਾਕ ਆ।
ਸਪਿਲਟ ਭਰਦੇ ਸਨ,
ਸੋਹਣੀ ਗੱਲ ਕੀਤੀ।
ਹਾਂ, ਇਹ ਡਰ ਦੀ ਪੋਲਿਟਿਕਸ ਨਾ ਕਰਦਾ ਹੁਣ ਕਿ ਅਸਲ ਵਿੱਚ ਤੇ ਬੇੜੀਆਂ ਪਈਆਂ ਨੇ ਭਈ ਜਿਹੜੇ ਫਸੇ ਨੇ ਉਹਨਾਂ ਨੂੰ ਕੱਢਣ ਦੇ ਲਈ।
ਸਮੇਂ ਦੇ
ਉਹ ਹੁੰਦਾ ਕੀ ਆ ਵੀ ਉਹ ਜਿਵੇਂ ਉਹ ਬਾਜਵਾ ਸਾਹਿਬ ਦੀ ਸ਼ਾਇਦ ਉਹ ਵੀ ਉਹ ਗੱਡੀ ਦੀ ਵਾਲੀ ਚ ਵੀ ਉਹ 'ਚ ਬੰਦੇ 9 ਪੈਂਦੇ ਨੇ ਤੇ ਉਹ 6 ਬੰਦੇ ਤੁਸੀਂ ਆਪਣੇ ਲੈ ਕੇ ਵਿੱਚ ਵੜ ਗਏ ਤੇ ਮੈਨੂੰ ਦੱਸੋ ਕੱਢ ਕੇ ਕਿਹਨੂੰ ਲਿਆਉਣਾ? ਤੇ ਤੁਸੀਂ ਬਾਹਰੋਂ ਹਰੀ ਝੰਡੀ ਦੇ ਦਿਓ ਵੀ ਚਲੋ ਤੁਸੀਂ ਲਿਆਂਦੀਆਂ, ਜੇ ਤੁਹਾਡੇ ਰਾਹੀਂ ਕਿਤੇ ਆਈਆਂ, ਤੁਸੀਂ ਬਾਹਰੋਂ ਝੰਡੀ ਦੇ ਦਿਓ ਵੀ ਅਸੀਂ ਆਏ ਆ ਤੇ ਇਹਦੇ 'ਚ ਇੱਕ ਡਰਾਈਵਰ ਤੇ ਲੋਕਲ ਬਾਲੋ ਤੇ ਤੁਸੀਂ ਬੰਦੇ ਕੱਢੋ।